So hello guys, finally आज हम जा रहे हैं राजा साहिब। चलो दिखाते हैं आपको, दर्शन कराते हैं राजा साहिब के।
ਹਾਂ ਲੱਭੂ, ਬੈਠ ਗਈ। ਕਿੱਥੇ ਚੱਲੇ ਆਪਾਂ ਅੱਜ?
ਆਪਾਂ ਰਾਜਾ ਸਾਹਿਬ।
ਹਾਂ, ਜੂਵੀ, ਕਿੱਥੇ ਚੱਲੇ?
ਰਾਜਾ ਸਾਹਿਬ।
ਰਾਜਾ ਸਾਹਿਬ ਜੀ। ਸਿਰ ਨਹੀਂ ਢਕੇ ਤੁਸੀਂ ਆਪਣੇ? ਰੁਮਾਲ ਲਿਆਂਦੇ ਆ?
ਰੁਮਾਲ ਇੱਕ ਹੀ ਲਿਆਂਦਾ ਦੀਦੀ, ਜੂਬੀ ਦਾ, ਲਵੂ ਦਾ ਨਹੀਂ ਲੈ ਕੇ ਆਈ ਮੈਂ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚਲੋ ਚਲੋ, ਬੈਠੋ ਜਲਦੀ। ਅੰਜੂ, ਚਲੋ ਬੈਠੋ। ਇੱਧਰ ਤਾਂ ਮੂੰਹ ਕਰ ਜਰਾ, ਗਾਣੇ ਨਾ ਲਗਾਈਆਂ ਜੇ ਜਰਾ, ਰੁਕ ਜਾ। ਇੱਧਰ ਦੇਖ, ਜੁਵੀ ਤਾਂ ਅੱਜ ਪੂਰਾ ਕਰਨ ਔਜਲਾ ਹੀ ਬਣਿਆ ਹੋਇਆ ਹੈ। ਓਏ ਹੋਏ, ਕੰਘੀ ਤੁਹਾਡੀ ਗੱਡੀ ਜੋ ਪੁਰਾਣੀ ਕੱਢ ਕੇ ਲੱਗਿਆ ਪਾਣ ਨਾ ਤੂੰ ਓਏ।
ਇਹ ਕਹਿੰਦਾ ਮੈਨੂੰ ਲੂੰਗੀ ਲੈ ਕੇ ਦਿਓ ਮੇਰੇ ਬਰਥਡੇ ਤੇ।
ਲੁੰਗੀ ਡਾਂਸ ਕਰਨਾ ਇਹਨੇ ਲੁੰਗੀ ਪਾ ਕੇ ਹੈ ਓਏ।
ਮੈਂ ਮੈਂ ਨਹੀਂ ਕਰਨਾ ਕੁੰਨਾ ਲੂੰਗੀ ਲੂੰਗੀ।
ਓਏ ਹੋਏ।
ਲੂੰਗੀ ਪੁੰਗੀ। ਜਨੇ ਗਣੇ ਮੰਦਰ ਦਾ ਫਲੈਗ।
ਕਿੱਥੇ ਲੱਗਾ ਫਲੈਗ?
ਉਹ ਇੰਡੀਅਨ।
ਅੱਛਾ, ਦੇਖੋ ਗਾਇਸ, ਇੰਡੀਅਨ ਫਲੈਗ ਦੇਖ ਗਿਆ ਜੂਵੀ ਨੂੰ। ਜੂਵੀ, ਕਿਹੜਾ ਆਪਾਂ ਫਿਰ ਰਾਸ਼ਟਰੀ ਗੀਤ ਗਾਉਂਦੇ ਹੁੰਨੇ ਆ?
ਜਨ ਗਣ ਮਨ।
ਜਨ ਗਣ ਮਨ। ਤੈਨੂੰ ਆਂਦਾ ਸਾਰਾ?
ਫਲੈਗ ਆ।
ਤੈਨੂੰ ਸਾਰਾ ਆਂਦਾ?
ਇੱਕ ਆਰਮੀ ਆਫੀਸਰ।
ਹੈ?
Army officer.
Army officer ਕਰਦੇ ਹੁੰਦੇ। ਅੱਛਾ।
ਇੱਕ ਇੰਡੀਆ, ਇੱਕ ਇੰਡੀਆ।
ਇੰਡੀਆ ਤਾਂ ਆਪਣਾ ਦੇਸ਼ ਆ।
ਪਾਣੀ ਨੀ ਪੀਣਾ।
ਹਾਂ, ਸਲੂਟ ਕਰਦੇ ਹੁੰਦੇ ਨਾ ਆਪਾਂ ਆਰਮੀ ਆਫੀਸਰ ਨੂੰ, ਸਲੂਟ ਕਰਦੇ।
ਜੈ ਹਿੰਦ, ਭਾਰਤ ਮਾਤਾ ਕੀ ਜੈ।
ਹਾਂ।
ਹੈਂ?
ਕੀ ਖਾ ਰਿਹਾ?
ਨਹੀਂ ਨਹੀਂ ਕਰ ਦੇਣਾ।
ਹੂੰ?
ਕੀ ਹੈ?
ਕੀ ਖਾ ਰਹੀ ਅੱਜ?
ਅੱਜ ਮੇਰਾ ਬਰਥਡੇ।
ਤੇ ਉਰੇ ਉੱਤਰ ਦੇ।
ਆਹ ਦੇਖ, ਆਹ ਬੈਠਾ ਓਏ, ਉਹ ਦੇਖੋ।
ਹਰ ਇੱਕ ਬੈਠਾ ਕੀ ਖਾਂਦਾ ਪਿਆ ਮੂੰਗਫਲੀ ਦੀ।
ਆ ਮੂੰਗਫਲੀ।
ਜੀ ਛਿੱਲ ਕੇ।
ਆ ਬਾਂਦਰ ਕਿੱਥੇ ਆ? ਕਿੰਨੀਆਂ ਪਾਈਆਂ।
ਹਾਂਜੀ ਗਾਇਸ, ਹੁਣ ਅਸੀਂ ਜਾ ਰਹੇ ਸੀ ਮੱਤੇਵਾੜੇ ਦੇ ਜੰਗਲਾਂ ਦੇ ਵਿੱਚ ਦੀ, ਕਿਉਂਕਿ ਜੰਗਲ ਦਾ ਰਸਤਾ ਪਾਰ ਕਰਕੇ ਫਿਰ ਅਸੀਂ ਰਾਜਾ ਸਾਹਿਬ ਜੀ ਜਾਵਾਂਗੇ ਦਰਬਾਰ 'ਤੇ। ਅਤੇ ਰਸਤਾ ਨਾ ਮੀਂਹ ਕਰਕੇ ਨਾ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀ। ਇੱਧਰ ਸਾਰੇ ਪਾਣੀ ਭਰ ਗਿਆ ਸੀਗਾ ਨਾ, ਇਸ ਕਰਕੇ ਨਾ ਚਿੱਕੜ ਚਿੱਕੜ ਹੋਣ ਕਰਕੇ ਥੋੜ੍ਹਾ ਸਾਰਾ ਰਸਤਾ ਖਰਾਬ ਹੋ ਗਿਆ ਸੀ। ਟੋਏ ਪੈ ਗਏ ਸੀਗੇ ਬਹੁਤ ਵੱਡੇ ਵੱਡੇ, ਮਿੱਟੀ ਬਹੁਤ ਜ਼ਿਆਦਾ ਉੱਡਦੀ ਸੀਗੀ। ਆਹ ਦੇਖੋ, ਹੁਣ ਅਸੀਂ ਦਰਿਆ ਦੇ ਉੱਪਰ ਦੀ ਜਾ ਰਹੇ ਹਾਂ, ਪੁਲ ਦੇ ਉੱਪਰ ਦੀ, ਅਤੇ ਪਾਣੀ ਹਜੇ ਵੀ ਬਹੁਤ ਜ਼ਿਆਦਾ ਤੇਜ਼ ਚੱਲ ਰਿਹਾ ਆ। ਯਾਨੀ ਕਿ ਪਹਿਲਾਂ ਜਿੱਦਾਂ ਖੇਤਾਂ ਵਿੱਚ ਸੀਗਾ ਨਾ ਪਾਣੀ, ਹੁਣ ਖੇਤਾਂ ਵਿੱਚੋਂ ਸਾਰਾ ਸੁੱਕ ਗਿਆ ਆ, ਪਰ ਫਿਰ ਵੀ ਦਰਿਆ ਬਹੁਤ ਜ਼ਿਆਦਾ ਤੇਜ਼ ਚੱਲ ਰਿਹਾ ਆ, ਬਹੁਤ ਜ਼ਿਆਦਾ ਪਾਣੀ ਆ ਹਜੇ ਵੀ।
ਹੁਣ ਆ ਗਏ ਸੀ ਅਸੀਂ ਆਂਟੀ ਜੀ ਦੇ ਘਰ। ਆਂਟੀ ਜੀ ਨੂੰ ਨਾਲ ਲੈ ਕੇ ਜਾਵਾਂਗੇ ਅਸੀਂ ਰਾਜਾ ਸਾਹਿਬ ਜੀ ਮੱਥਾ ਟੇਕਣ ਵਾਸਤੇ। ਤੇ ਇੱਧਰ ਜੁਵੀ ਦੀਆਂ ਸ਼ਰਾਰਤਾਂ ਹੀ ਨਹੀਂ ਖਤਮ ਹੋ ਰਹੀਆਂ ਸੀਗੀਆਂ। ਗੱਲਾਂ ਸੁਣ ਕੇ ਦੇਖਿਓ ਜੁਵੀ ਦੀਆਂ ਕਿੰਨੀਆਂ ਕਿਊਟ ਕਿਊਟ ਕਰਦਾ ਆ ਇਹ।
ਹੂੰ
ਤੇ ਪਲੀਜ਼ ਸਾਡੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ, ਵੀਡੀਓਜ਼ ਨੂੰ ਕਰ ਦਿਆ ਕਰੋ ਲਾਈਕ।
ਹੂੰ
ਤੇ ਹੁਣ ਅਸੀਂ ਨੋਵਾ ਅੰਦਰ ਖੜ੍ਹੀ ਕਰ ਦੇਣੀ ਆ ਤੇ ਇਹ ਵਾਲੀ ਗੱਡੀ ਜੀਜਾ ਨੂੰ ਲੈ ਕੇ ਜਾਣਾ ਆ, ਕਿਉਂਕਿ ਇਹ ਗੱਡੀ ਖੜ੍ਹੀ ਰਹਿੰਦੀ ਆ। ਤੇ ਭਾਜੀ ਕਹਿੰਦੇ ਵੀ ਸਾਡੀ ਗੱਡੀ ਨੂੰ ਵੀ ਲੈ ਜਿਓ, ਥੋੜ੍ਹਾ ਜਿਹਾ ਚਲਾ ਚਲੂ ਲਿਓ ਗੱਡੀ। ਇਸ ਕਰਕੇ ਹੁਣ ਅਸੀਂ ਇਹ ਵਾਲੀ ਗੱਡੀ ਲੈ ਕੇ ਜਾਣੀ ਆ। ਤੇ ਇਨੋਵਾ ਪਹਿਲਾਂ ਬਾਹਰ ਕੱਢ ਦਿੱਤੀ ਸੀ, ਫਿਰ ਇਹਨੂੰ ਕੱਢਿਆ ਬਾਹਰ ਤੇ ਹੁਣ ਇਨੋਵਾ ਨੂੰ ਅੰਦਰ ਕਰ ਦੇਵਾਂਗੇ। ਬਣੇ ਰਹੋ ਸਾਡੇ ਬਲੌਗ ਦੇ ਨਾਲ ਤੇ ਤੁਹਾਨੂੰ ਦਿਖਾਵਾਂਗੇ, ਦਰਸ਼ਨ ਕਰਾਵਾਂਗੇ ਰਾਜਾ ਸਾਹਿਬ ਜੀ ਦੇ ਦਰਬਾਰ ਦੇ। ਗਿੱਲ ਸਾਹਿਬ ਹੁਣ ਲੱਗੇ ਸੀਗੇ ਗੱਡੀ ਨੋਵਾ ਨੂੰ ਕਰਨ ਅੰਦਰ।
ਚਲ ਬੈਠ ਜਾ ਇੰਦਰ। ਜੁਵੀ, ਤੂੰ ਅੱਗੇ ਬਹਿਣਾ ਹੁਣ? ਚਲ ਬਹਿ ਜਾ ਪਾਪਾ ਨਾਲ। Bye bye.
ਦੇਖੋ, ਛੋਟਿਆਂ ਦੀ ਐਨਕ ਪਾ ਕੇ ਰੱਖਿਆ, ਛੋਟਿਆਂ ਦੀ ਐਨਕ, ਛੋਟਿਆਂ ਦੀ ਐਨਕ ਪਾਈ ਹੋਈ ਹੈ ਨਾ ਇਹਨੇ, ਛੋਟਿਆਂ ਦੀ ਐਨਕ ਪਾਈ ਹੋਈ ਹੈ ਨੇ, ਛੋਟਿਆਂ ਦੀ ਐਨਕ।
ਹਾਂਜੀ ਗਾਇਜ਼, ਅਸੀਂ ਉੱਤਰ ਆਏ ਸੀਗੇ ਤੇ ਅਸੀਂ ਖੜ੍ਹ ਗਈਆਂ ਸੀਗੀਆਂ ਬਾਹਰ, ਤੇ ਵੀਰ ਸਾਹਿਬ ਗੱਡੀ ਪਾਰਕ ਕਰਨ ਗਏ ਸੀਗੇ ਪਾਰਕਿੰਗ ਦੇ ਵਿੱਚ, ਤੇ ਹੁਣ ਪਹੁੰਚ ਗਏ ਸੀ ਅਸੀਂ ਦਰਬਾਰ ਤੇ। ਚਲੋ ਗਾਇਜ਼, ਤੁਸੀਂ ਵੀ ਕਰ ਲਓ ਦਰਸ਼ਨ ਤੇ ਅਸੀਂ ਵੀ ਟੇਕ ਲਈਏ ਮੱਥਾ।
ਦੇ ਤੇ ਪੈਸੇ ਅੰਕਲ ਲੈ। ਚਲੋ ਆ ਤਾਂ ਖਾ ਲਈਏ ਵੇਲੇ। ਚਲੋ ਜੇਬ ਚ ਪਾ। ਇਹ ਉੱਥੇ ਹੀ ਪਾ ਲਾ, ਬਾਅਦ ਚ ਖਾਵਾਂਗੇ ਹਨਾ। ਜਾਂਦੇ।
ਦਰਸ਼ਨ ਕਰਕੇ ਹੁਣ ਅਸੀਂ ਚੱਲੇ ਸੀ ਘਰ ਨੂੰ ਵਾਪਸ, ਤੇ ਓਕੇ, ਬਾਏ ਬਾਏ।